ਜੀ ਦੋਸਤੋ, ਕਬੂਲ ਕਰੋ ਰੱਬ ਦਾ ਟਿਕਾਣਾ, the address of God. ਕਹਿੰਦੇ ਵੀ ਸਾਜ ਕੇ ਕੁੱਲ ਕਾਇਨਾਤ ਰੱਬ ਜਦ ਕੰਮ ਮੁਕਾ ਲਏ ਸਾਰੇ, ਧਰਤ ਆਕਾਸ਼ ਪਤਾਲ ਬਣਾਤਾ, ਸੂਰਜ ਚੰਨ ਤੇ ਤਾਰੇ। ਸਾਜ ਕੇ ਕੁੱਲ ਕਾਇਨਾਤ ਰੱਬ ਜਦ ਕੰਮ ਮੁਕਾ ਲਏ ਸਾਰੇ, ਧਰਤ ਆਕਾਸ਼ ਪਤਾਲ ਬਣਾਤਾ, ਸੂਰਜ ਚੰਨ ਤੇ ਤਾਰੇ। ਕੀਟ ਪਤੰਗੇ ਜੀ ਜੰਤ ਨਰ ਨਾਰੀ ਸਭ ਬਣਾਈ, ਜਿਹਦੀ ਜਿੱਥੇ ਬਣਦੀ ਉਹਦੀ ਉੱਥੇ ਡਿਊਟੀ ਲਾਈ। ਫਿਰ ਹੋ ਕੇ ਬਿਲਕੁਲ ਵਿਹਲੇ ਰੱਬ ਜੀ ਬਹਿ ਕੇ ਸੋਚਣ ਲੱਗੇ, ਗਿਣਤੀ ਕਰੀ ਦੁਬਾਰਾ ਪਰ ਕੋਈ ਕੰਮ ਰਿਹਾ ਨਾ ਅੱਗੇ। ਸਭ ਕੁਝ ਕਰਤਾ ਲੋਟ ਕਿ ਜੋ ਵੀ ਸਹੀ ਰਹਿਣਾ ਸੀ ਜਿੱਥੇ, ਸਭ ਕੁਝ ਕਰਤਾ ਲੋਟ ਕਿ ਜੋ ਵੀ ਸਹੀ ਰਹਿਣਾ ਸੀ ਜਿੱਥੇ, ਹੋ ਗਏ ਪਰ ਕਨਫਿਊਜ਼ ਜਿਹੇ ਕਿ ਮੈਂ ਹੁਣ ਬੈਠਾ ਕਿੱਥੇ। ਰੱਖ ਹੰਗਾਮੀ ਮੀਟਿੰਗ ਫਿਰ ਸੱਦ ਲਏ ਦੇਵਤੇ ਸਾਰੇ। ਰੱਖ ਹੰਗਾਮੀ ਮੀਟਿੰਗ ਫਿਰ ਸੱਦ ਲਏ ਦੇਵਤੇ ਸਾਰੇ। ਕਹਿੰਦਾ ਦੇਵੋ ਸਲਾਹ ਮੈਨੂੰ ਕੋਈ ਐਸੀ ਥਾਂ ਦੇ ਬਾਰੇ, ਹੋਵੇ ਬਿਲਕੁਲ ਸ਼ਾਂਤ ਜਗ੍ਹਾ, ਮੈਨੂੰ ਤੰਗ ਕਰੇ ਨਾ ਕੋਈ, ਜਿੱਥੇ ਮੈਂ ਹੀ ਮੈਂ ਹੋਵਾਂ, ਮੇਰਾ ਸੰਗ ਕਰੇ ਨਾ ਕੋਈ। ਫਿਰ ਇੱਕ ਦੇਵਤਾ ਕਹਿੰਦਾ ਮੀਟਿੰਗ ਚੋਂ, ਇੱਕ ਦੇਵਤਾ ਕਹਿੰਦਾ, ਰੱਬ ਜੀ ਗੱਲ ਵੱਡੀ ਨਾ ਬਹੁਤੀ, ਧਰਤ ਤੁਹਾਡੀ ਦੇ ਉੱਤੇ ਹੈ ਇੱਕ ਮਾਊਂਟ ਐਵਰੈਸਟ ਚੋਟੀ, ਉੱਥੇ ਜਾ ਕੇ ਬਹਿ ਜਾਓ ਤੇ ਫਿਰ ਕਰੋ ਆਰਾਮ ਜੀ ਭਰ ਕੇ, ਕੌਣ ਆਊਗਾ ਉੱਥੇ ਆਪਣੀ ਜਾਨ ਤਲੀ ਤੇ ਧਰ ਕੇ? ਦੂਜਾ ਕਹਿੰਦਾ, ਰੱਬ ਜੀ ਮੇਰੀ ਸੁਣ ਲਓ ਗੱਲ ਜ਼ਰੂਰੀ, ਚੋਟੀ ਨਾਲੋਂ ਬਹੁਤੀ ਜ਼ਿਆਦਾ ਚੰਨ ਵਾਲੀ ਐ ਦੂਰੀ, ਕਿਸੇ ਦੇ ਨਾਲ ਕਨੈਕਸ਼ਨ ਨਾ, ਇਹ ਲਟਕਿਆ ਅੱਧ ਵਿਚਾਲੇ, ਕਿਹਦੀ ਹੋਊ ਮਜਾਲ ਕਿ ਤੁਹਾਨੂੰ ਉੱਥੇ ਆ ਕੇ ਭਾਲੇ? ਤੀਜਾ ਬੋਲਿਆ, ਨਾ ਨਾ ਰੱਬ ਜੀ, ਠੀਕ ਮੰਗਲ ਹੈ ਰਹਿਣਾ, ਚੋਟੀਆਂ ਚੰਨ ਗ੍ਰਹਿਾਂ ਸਭ ਤੋਂ ਦੂਰ ਇਹ ਹੈ ਪੈਣਾ। ਚੌਥਾ ਦਵੇ ਸਲਾਹ ਕਿ ਜਾ ਕੇ ਸਾਗਰ ਦੀ ਤਹਿ ਵਸੋ, ਚੌਥਾ ਦਵੇ ਸਲਾਹ ਕਿ ਜਾ ਕੇ ਸਮੁੰਦਰ ਦੀ ਤਹਿ ਵਸੋ, ਲੱਖਾਂ ਮੀਲ ਚੀਰ ਕੇ ਪਾਣੀ ਕੌਣ ਆਊਗਾ ਦੱਸੋ? ਫਿਰ ਸੁਣ ਕੇ ਸਭ ਦੀ ਚਰਚਾ ਰੱਬ ਜੀ ਕਹਿੰਦੇ ਸੁਣ ਲਓ ਗੱਲ, ਸੁਣ ਕੇ ਸਭ ਦੀ ਚਰਚਾ ਰੱਬ ਜੀ ਕਹਿੰਦੇ ਸੁਣ ਲਓ ਗੱਲ, ਇੱਕ ਸ਼ੈ ਮੈਥੋਂ ਬਣ ਗਈ ਜਿਹਦੇ ਕੋਲ ਹੈ ਸਭ ਦਾ ਹੱਲ। ਇਸ ਬੰਦਾ ਨਾਮ ਦੀ ਚੀਜ਼ ਨੂੰ ਮੈਂ ਦੇ ਬੈਠਾ ਤਾਕਤ ਪੂਰੀ, ਚੋਟੀਆਂ ਚੰਨ ਗ੍ਰਹਿਾਂ ਸਭ ਦੀ ਗਾਹ ਦੇਣੀ ਇਸ ਦੂਰੀ। ਓਏ ਲੱਭਣ ਦੇ ਲਈ ਮੈਨੂੰ ਇਸ ਨਾ ਛੱਡਣਾ ਕੋਈ ਵਸੀਲਾ, ਕਿੱਥੇ ਕਰਾਂ ਆਰਾਮ ਮੈਂ ਜਾ ਕੇ, ਦਿਸਦਾ ਨਾ ਕੋਈ ਹਿੱਲਾ। ਫਿਰ ਇੱਕ ਸਿਆਣਾ ਜਿਹਾ ਦੇਵਤਾ ਪਿੱਛੋਂ ਬੋਲਿਆ ਜਕਦਾ ਜਕਦਾ, ਮੀਟਿੰਗ ਚੋਂ ਹੀ, ਇੱਕ ਸਿਆਣਾ ਜਿਹਾ ਦੇਵਤਾ ਪਿੱਛੋਂ ਬੋਲਿਆ ਜਕਦਾ ਜਕਦਾ, ਕਹਿੰਦਾ ਇੱਕ ਥਾਂ ਹੈਗੀ ਜਿੱਥੇ ਬੰਦਾ ਪਹੁੰਚ ਨਹੀਂ ਸਕਦਾ। ਰੱਖ ਕਹਾਣੀ ਜਾਰੀ ਫਿਰ ਲੱਗਿਆ ਦੱਸਣ ਸਮਝਾ ਕੇ, ਕਹਿੰਦਾ ਜੀ ਚੁੱਪ ਕਰਕੇ ਬਹਿ ਜਾਓ ਬੰਦੇ ਅੰਦਰ ਜਾ ਕੇ, ਕੁੱਲ ਕੁਦਰਤ ਵਿੱਚ ਰਹੂ ਭਟਕਦਾ ਇਹ ਬੰਦਾ ਦਿਨ ਰਾਤੀਂ, ਪਰ ਨਾ ਕਦੇ ਵੀ ਮਾਰਨੀ ਇਹਨੇ ਆਪਣੇ ਅੰਦਰ ਝਾਤੀ। ਬਸ ਉਸੇ ਦਿਨ ਤੋਂ ਰੱਬ ਜੀ ਕਰਦੇ ਬੰਦੇ ਅੰਦਰ ਮੌਜਾਂ, ਤੇ ਬੰਦਾ ਉਹ ਰੱਬ ਦੀ ਫਿਰਦਾ ਥਾਂ ਥਾਂ ਕਰਦਾ ਖੋਜਾਂ। ਓਏ ਪਿੰਡ ਘੜਾਮੇ ਤੁਰਿਆ ਰਹਿੰਦਾ, ਪਿੰਡ ਘੜਾਮੇ ਤੁਰਿਆ ਰਹਿੰਦਾ ਐ, ਮੱਸਿਆ ਪੁੰਨਿਆ ਨੌਮੀ। ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ ਪਿੱਟਦਾ ਫਿਰਦਾ ਰੋਮੀ। ਓਏ ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ ਪਿੱਟਦਾ ਫਿਰਦਾ ਰੋਮੀ। ਕੁੱਛੜ ਕੁੜੀ ਤੇ ਸ਼ਹਿਰ ਢੰਡੋਰਾ ਪਿੱਟਦਾ ਫਿਰਦਾ ਰੋਮੀ। ਢੰਡੋਰਾ ਪਿੱਟਦਾ ਫਿਰਦਾ ਰੋਮੀ।